1 ਕੁਆਂਟਲ ਗੰਨੇ ਦੇ ਵਿੱਚੋਂ 10 ਤੋਂ 15% ਤੱਕ ਸ਼ੱਕਰ ਜਾਂ ਗੁੜ ਤੁਹਾਨੂੰ ਮਿਲੂਗਾ। ਇੰਨਾ ਗਿਆ, ਬਾਕੀ ਤਾਂ ਪਾਣੀ ਆ ਨਾ। ਤੇ ਉਹਨੂੰ ਜਦੋਂ ਆਪਾਂ ਕਾੜ੍ਹ ਲੈਂਦੇ ਹਾਂ, ਪਾਣੀ ਉੱਡ ਜਾਂਦਾ, ਉਹ ਫਿਰ ਹੇਠਲੇ ਪਾਸੇ ਕੀ ਰਹਿ ਜਾਂਦਾ? ਗੁੜ ਰਹਿ ਜਾਂਦਾ। ਜਦੋਂ ਗੁੜ ਰਹਿੰਦਾ, ਉਹਦੀਆਂ ਤਿੰਨ ਬੱਤਾਂ ਹੁੰਦੀਆਂ। ਜੇ ਤਾਂ ਤੁਸੀਂ ਬਣਾਉਣੀ ਆ ਦੇਸੀ ਖੰਡ, ਫਿਰ ਤਾਂ ਇੱਕ ਉਹਨੂੰ ਫੁੱਲ ਕਹਿੰਦੇ ਹੁੰਦੇ ਆ, ਜਿਹੜੇ ਆਪਾਂ ਕੜਾਹੇ ਦੇ ਵਿੱਚ ਆਪਾਂ ਗਰਮ ਕਰਨਾ ਨਾ, ਉੱਤੇ ਚਿੱਟੇ ਰੰਗ ਦਾ ਇੱਕ ਫੁੱਲ ਜਿਹਾ ਜਦੋਂ ਬਣ ਗਿਆ ਨਾ, ਉਸੇ ਵੇਲੇ ਉਹਨੂੰ ਕੱਢ ਕੇ ਉਹਨੂੰ ਬਾਹਰ ਕੱਢ ਲੈਣਾ ਆਪਾਂ ਨੇ। ਉਹ ਦੇਸੀ ਖੰਡ ਦਾ ਲੈਵਲ ਬਣ ਗਿਆ ਉਹਦਾ। ਜੇ ਆਪਾਂ ਨੇ ਬਣਾਉਣਾ ਗੁੜ, ਉਹਨੂੰ ਹੋਰ ਕਾੜ੍ਹਨਾ ਆਪਾਂ ਨੇ। ਹੋਰ ਕਾੜ੍ਹ ਕੇ ਆਪਾਂ ਦੇਖਦੇ ਹਾਂ ਉਹਨੂੰ, ਦੇਸੀ ਜੱਟ ਕੇ ਗੱਲ ਮੈਂ ਕਰਨੀ ਆ, ਉਹਨੂੰ ਹੱਥ ਲਾ ਕੇ ਨਾ ਗਰਮਾ ਗਰਮ ਨੂੰ ਥੋੜ੍ਹਾ ਜਿਹਾ ਐਂ ਟੱਚ ਕਰਕੇ ਬਸ ਉਹਨੂੰ ਫਟਾਫਟ ਨਾ ਇੱਦਾਂ ਕਰਕੇ ਉਹਦੀ ਗੋਲੀ ਜਿਹੀ ਬਣ ਜੂਗੀ, ਢਿੱਲੀ ਗੋਲੀ ਜਿਹਨੂੰ ਕਹਿੰਦੇ, ਢਿੱਲਾ ਜਿਹਾ। ਜਦੋਂ ਢਿੱਲੀ ਗੋਲੀ ਬਣ ਗਈ, ਚੱਕ ਕੇ ਬਾਹਰ ਕੱਢ ਲਓ। ਆਪਾਂ ਉਹਨੂੰ ਚੱਕ ਕਹਿੰਦੇ ਹਾਂ ਅਸੀਂ, ਜਿਹੜਾ ਮਿੱਟੀ ਦਾ ਆਪਣਾ ਲੱਕੜ ਦਾ ਹੁੰਦਾ, ਉਹਦੇ ਵਿੱਚ ਠੰਡਾ ਹੋ ਕੇ ਉਹਨੂੰ ਆਪਾਂ ਚੰਡ ਲਓ। ਚੰਡਣ ਤੋਂ ਬਾਅਦ ਉਹਦੇ ਪਿੰਨੇ ਬਣਾ ਲਓ, ਉਹਦੀਆਂ ਪੇਸੀਆਂ ਬਣਾ ਲਓ, ਗੁੜ ਬਣ ਜਾਂਦਾ। ਜੇ ਤੁਸੀਂ ਬਣਾਉਣੀ ਆ ਸ਼ੱਕਰ, ਸ਼ੱਕਰ ਦੇ ਵਿੱਚ ਤੁਹਾਨੂੰ ਹਾਰਡ ਗੋਲੀ ਬਣਾਉਣੀ ਪਊਗੀ। ਉਹ ਜਿਹੜਾ ਗੁੜ ਹੈ ਨਾ, ਹੋਰ ਕਾੜ੍ਹਨਾ ਪਊ ਥੋੜ੍ਹਾ ਜਿਹਾ, ਉਹਦੇ 'ਚ ਪਾਣੀ ਦੀ ਮਾਤਰਾ ਘੱਟ ਜਾਣੀ ਹੈ, ਹਾਰਡ ਗੋਲੀ ਬਣੂਗੀ, ਉਹ ਉਸ ਜਗ੍ਹਾ 'ਤੇ ਜਾ ਕੇ ਤੁਹਾਡੀ ਸ਼ੱਕਰ ਬਣ ਜਾਣੀ ਹੈ। ਜਦੋਂ ਗੁੜ ਬਣਾਉਣਾ, ਉਸ ਵੇਲੇ ਜਿਹੜਾ ਬੰਦਾ ਹੁੰਦਾ ਨਾ ਅੱਗ ਬਾਲਣੇ ਵਾਲਾ, ਹਲਕੀ ਹਲਕੀ ਉਹ ਬਾਲਣੀ ਹੁੰਦੀ ਉਸ ਵੇਲੇ, ਨਹੀਂ ਤਾਂ ਫੂਕ ਦੇਊਗਾ ਉਹ। ਜੇ ਪਹਿਲੀ ਸਪੀਡ ਨਾਲ ਚੱਲੀ ਗਿਆ, ਉਹਨੂੰ ਕੰਟਰੋਲ ਕਰਨਾ ਪੈਂਦਾ ਅੱਗ ਨੂੰ ਪਿੱਛੇ ਜਾ ਕੇ। ਉਸ ਤੋਂ ਬਾਅਦ ਫਿਰ ਆਪਾਂ ਗੁੜ ਬਣਾ ਲਾਂਗੇ ਜੀ।